ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਛੋਲਿਆਂ ਦਾ ਸੂਪ ਬਣਾਵਾਂਗੇ, ਬਹੁਤ ਵਧੀਆ। ਆ ਲਸਣ, ਗੰਢਾ, ਹਰੀ ਮਿਰਚ ਆਪਾਂ ਚੀਰ ਕੇ ਰੱਖ ਲਿਆ, ਇਹ ਆਪਾਂ ਕੁੰਡੇ 'ਚ ਪਾ ਦਿਆਂਗੇ। ਤੇ ਟਮਾਟਰ ਵੀ ਆਪਾਂ ਚੀਰ ਕੇ ਰੱਖ ਲਿਆ ਤੇ ਇਹਨੂੰ ਪਹਿਲਾਂ ਆਪਾਂ ਕੁੱਟਾਂਗੇ, ਗੰਢਾ ਲਸਣ। ਬਾਹਲਾ ਬਰੀਕ ਨਹੀਂ ਕਰਦੇ, ਬਸ ਮਾੜਾ ਮਾੜਾ ਕੁੱਟਾਂਗੇ ਆਪਾਂ। ਲਸਣ ਤਾਂ ਚੰਗੀ ਤਰ੍ਹਾਂ ਕੁੱਟਾਂਗੇ। ਹੁਣ ਟਮਾਟਰ ਵੀ ਆਪਾਂ ਵਿੱਚੇ ਕੁੱਟ ਲਾਂਗੇ। ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕੁੱਟ ਕੇ ਫਿਰ ਇਹ 'ਚ ਲੂਣ ਮਿਰਚ ਪਾਵਾਂਗੇ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਹਲਦੀ, ਥੋੜ੍ਹਾ ਥੋੜ੍ਹਾ ਸਮਾਨ ਪਾਵਾਂਗੇ ਆਪਾਂ ਇਹ, ਜ਼ਿਆਦਾ ਮਿਰਚਾਂ ਵੀ ਨਹੀਂ ਪਾਉਂਦੇ। ਤਾਂ ਮਸਾਲਾ ਆਪਾਂ ਬਣਾ ਕੇ ਰੱਖ ਲਿਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ, ਫਿਰ ਥੋੜ੍ਹਾ ਜਿਹਾ ਜੀਰਾ ਪਾਵਾਂਗੇ।
ਉਹ ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਕੁੱਟਿਆ ਹੋਇਆ ਮਸਾਲਾ ਪਾਵਾਂਗੇ। ਬਾਹਲਾ ਨਹੀਂ ਕੁੱਟਿਆ, ਮੋਟਾ ਮੋਟਾ ਰੱਖਿਆ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਕੁੰਡਾ ਧੋ ਕੇ। ਹੁਣ ਆਪਾਂ ਇਹ ਮਸਾਲਾ ਭੁੱਜਦੇ ਭੁੱਜਦੇ ਤੇ ਆਪਾਂ ਛੋਲੇ ਕੁੱਟਾਂਗੇ। ਛੋਲੇ ਆਪਾਂ ਪਹਿਲਾਂ ਭਿਉਂਤੇ ਸੀਗੇ ਤੇ ਫਿਰ 2-3 ਘੰਟੇ ਆਪਾਂ ਇਹਨਾਂ ਨੂੰ ਰਿੰਨ੍ਹਿਆ ਗਾ, ਤੇ ਪਹਿਲਾਂ 2 ਘੰਟੇ ਭਿਉਂਤੇ ਸੀਗੇ। ਤੇ ਹੁਣ ਆਪਾਂ ਅੱਧੇ ਛੋਲੇ ਕੁੱਟਾਂਗੇ, ਅੱਧੇ ਉਹੀ ਪਾਵਾਂਗੇ ਤੇ ਪਾਣੀ ਵੀ ਪਾਵਾਂਗੇ। ਧੋ ਕੇ ਛੋਲੇ ਪਾਏ ਹੋਏ ਸੀ, ਛੋਲਿਆਂ ਵਾਲਾ ਪਾਣੀ ਵੀ ਵਿੱਚ ਪਾਵਾਂਗੇ। ਛੋਲੇ ਆਪਾਂ ਕੁੱਟਤੇ, ਹੁਣ ਆਪਾਂ ਕੜਾਹੀ 'ਚ ਪਾ ਦਿਆਂਗੇ। ਤੜਕਾ ਭੁੱਜ ਗਿਆ। ਆਪਾਂ ਛੋਲਿਆਂ ਵਾਲੇ ਪਾਣੀ ਨਾਲ ਕੁੰਡਾ ਧੋ ਕੇ ਪਾ ਦਿਆਂਗੇ।
ਹੁਣ ਆਪਾਂ ਸਾਰਾ ਪਾਣੀ ਆਪਾਂ ਪਤੀਲੇ ਚੋਂ ਕੱਢ ਲਿਆ, ਵਿੱਚ ਛੋਲੇ ਥੋੜ੍ਹੇ ਜਿਹੇ ਤੇ ਪਾ ਦਿਆਂਗੇ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਆਪਾਂ, ਫਿਰ ਇਹਨਾਂ ਨੂੰ ਰਿੰਨਾਂਗੇ ਆਪਾਂ। ਵੀ ਊਂ ਤਾਂ ਰਿੱਝੇ ਹੀ ਛੋਲੇ ਤੇ ਪਾਣੀ ਤਾਂ ਆਪਾਂ ਰਿੰਨਾਂਗੇ ਹੀ ਆਪਾਂ। ਛੋਲਿਆਂ ਵਾਲਾ ਪਾਣੀ ਤਾਕਤ ਬਹੁਤ ਬਹੁਤ ਹੁੰਦਾ ਹੈਗਾ। ਤੇ ਆ ਹੁਣ ਉੱਤੋਂ ਆਪਾਂ ਢੱਕ ਦਿਆਂਗੇ ਤੇ ਜੇ ਚੰਗੀ ਤਰ੍ਹਾਂ ਰਿੱਝਣ ਲੱਗ ਗਏ ਫਿਰ ਆਪਾਂ ਲਾਵਾਂਗੇ। ਲਓ, ਸੂਪ ਆਪਣਾ ਬਣ ਗਿਆ ਛੋਲਿਆਂ ਦਾ, ਬਹੁਤ ਵਧੀਆ ਬਣ ਗਿਆ। ਤੇ ਹੁਣ ਆਪਾਂ ਲਾਵਾਂਗੇ। ਲਾ ਕੇ ਆਪਾਂ ਕੌਲੇ 'ਚ ਪਾਵਾਂਗੇ। ਬਹੁਤ ਤਾਕਤਵਰ ਚੀਜ਼ ਹੁੰਦੀ ਹੈ ਇਹ। ਵੇਖੋ ਕਿੱਡਾ ਵਧੀਆ ਬਣਿਆ ਸੂਪ ਆਪਣਾ। ਢੋਈ ਢਾਈ ਤੋਂ ਵੀ ਚੰਗਾ ਹੁੰਦਾ ਇਹ, ਲੱਤਾਂ ਦੁਖਦੀਆਂ ਤੋਂ ਵੀ ਚੰਗਾ, ਸਿਰ ਸੁਰ ਦੁਖਦੇ ਤੋਂ ਵੀ ਚੰਗਾ, ਖੂਨ ਬਣਾਉਂਦਾ ਇਹ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।